ਸ਼ਿਵ ਸੈਨਾ ਵਾਲੇ ਜਿਹੜੇ ਬੰਦੇ ਨੂੰ ਆਪਣਾ ਕੌਮ ਦਾ ਹੀਰਾ ਬਣਾਈ ਬੈਠੇ ਨੇ, ਉਹ ਸਿੱਖਾਂ ਦਾ ਨਹੀਂ ਹੋਇਆ, ਉਹ ਹਿੰਦੂਆਂ ਦਾ ਕੀ ਹੋ ਜਾਊਗਾ? ਆਹ ਵੀਡੀਓ ਪੂਰੀ ਦੇਖ ਕੇ ਜਾਇਓ। ਇਹਦੇ ਵਿੱਚ ਇਸ ਬਾਬੇ ਨੇ ਦੱਸਿਆ ਵੀ ਕਿਵੇਂ ਉਹਨੇ ਜ਼ੁਲਮ ਕੀਤਾ ਹੈ। 2 ਸਾਲ ਦੇ ਬੱਚੇ ਤੱਕ ਨਹੀਂ ਬਖਸ਼ੇ ਉਸ ਬੰਦੇ ਨੇ, ਤੇ ਇਹ ਆਪਣਾ ਕੌਮ ਦਾ ਹੀਰਾ ਬਣਾਈ ਬੈਠੇ ਨੇ। ਵੀਡੀਓ ਪੂਰੀ ਦੇਖਿਓ ਤੇ ਫੋਲੋ ਕਰਕੇ ਜਾਇਓ।
ਕੀੜੇ ਪੈਣੇ ਚਾਹੀਦੇ ਸੂਬੇ ਨੂੰ, ਕੀੜੇ। ਅਜੇ ਮੰਜੇ ਤੇ ਰੜਕਣਾ ਚਾਹੀਦਾ ਹੈ। ਕੀ ਪਤਾ ਸ਼ਹੀਦਾਂ ਨੇ ਖਿੱਚ ਲਿਆ ਛੇਤੀ ਇਹਨੂੰ, ਆ ਜਾ ਤੇਰਾ ਇੱਥੇ ਇਲਾਜ ਕਰਦੇ ਹੁਣ। 2 ਸਾਲ ਦਾ ਬੱਚਾ ਮੇਰੇ ਸਾਹਮਣੇ ਚੁੱਕ ਕੇ ਮਾਰਿਆ।
ਸੂਬਾ ਸਿੰਘ?
ਇੱਕ ਬੀਬੀ ਲਿਆਂਦੀ ਫੜ ਕੇ ਸ਼ਹੀਦ ਦੀ ਸਿੰਘਣੀ, ਉਹਦੇ ਬੱਚਾ ਹੋਣ ਵਾਲਾ ਤੇ ਇੱਥੇ ਲੱਤ ਮਾਰੀ ਤਾਂ ਬੱਚਾ ਕਰਾ। ਸੂਬਾ ਸਿੰਘ ਬਹੁਤ ਜ਼ੁਲਮ ਕੀਤਾ। ਚੱਡੇ ਪਛਾਂ ਨੂੰ ਪਾੜ ਦੇਣੇ, ਫਿਰ ਲੂਣ ਘੋਟਣੇ ਉੱਤੇ ਫੇਰਨੇ। ਨਹੁੰ ਬਾਬਿਆਂ ਦੇ ਵੀ ਕੱਢੇ, ਬੱਤੀਆਂ ਲਾਉਣੀਆਂ, ਕਛਹਿਰੇ ਲਾਹ ਕੇ, ਕਛਹਿਰੇ ਨਹੀਂ ਨਾ ਲਾਹੁੰਦੇ, ਆਪ ਲਾਹੁੰਦੇ ਆ। ਇੱਕ ਰੱਸਾ ਰੱਖਿਆ ਹੁੰਦਾ, ਉੱਤੇ ਪੁੱਠਾ ਟੰਗਣਾ। ਦੋ ਜੀਪਾਂ ਮੰਗਾਈ, ਉੱਥੇ ਬਾਬਿਆਂ ਨੂੰ ਲੱਤਾਂ ਨੂੰ ਬੰਨ੍ਹ ਕੇ ਨਾ, ਵਾਹਿਗੁਰੂ ਵਾਹਿਗੁਰੂ ਹੀ ਸਰੀਰ ਚੋਂ ਨਿਕਲਦਾ ਗਿਆ। ਜਿੰਨਾ ਚਿਰ ਬਾਬੇ ਸ਼ਹੀਦ ਨਹੀਂ ਹੋ ਗਏ, ਸਰੀਰ ਚੋਂ ਪਾਟੇ ਤੋਂ ਵੀ ਸਰੀਰ ਵਾਹਿਗੁਰੂ ਵਾਹਿਗੁਰੂ। ਇੱਕ ਇਹਨਾਂ ਨੇ ਪੈਪ ਰੱਖਿਆ ਹੈ ਕੁਇੰਟਲ ਦਾ, ਉਹ ਇੱਥੇ ਫੇਰਦੇ ਆ, ਉਹ ਮੇਰੇ ਵੀ ਫੇਰਿਆ। ਪੰਜ ਪੰਜ ਬੰਦੇ ਸ਼ਰਾਬ ਮੋਟੇ ਮੋਟੇ ਚੜ੍ਹ ਕੇ ਤੇ ਇਹਨੂੰ ਰਗੜਦੇ ਆ, ਓਏ ਹੋਏ। ਉਹ ਸੀਨ ਜਦੋਂ ਆਉਂਦਾ ਨਾ, ਮਾਮੇ ਦੇ ਲੜਕੇ ਦੇ ਨਹੁੰ ਵੀ ਕੱਢੇ, ਪੈਰਾਂ ਦੇ ਨਹੁੰ ਕੱਢੇ, ਹੱਥਾਂ ਦੇ ਨਹੁੰ ਕੱਢੇ, ਮਾਮੇ ਦੇ ਕੱਢੇ। ਇੰਨਾ ਜ਼ਾਲਮ ਕੀਤਾ ਨੇ ਸੂਬਾ ਹੁਣ। ਪਾਣੀ ਮੰਗਦੇ ਰਹੇ, ਪਾਣੀ ਨਹੀਂ ਦਿੱਤਾ ਇਹਨਾਂ ਬੁੱਚੜਾਂ ਨੇ।
ਇੰਟਰੋਗੇਟ ਕਰਦੇ ਰਹੇ।
ਤਾਂ ਇੰਨੀ ਇੰਟਰੋਗੇਟ ਕਰਦੇ। ਇੱਕ ਘਰ ਦਾ ਗਿਆ, ਇੱਕ ਭਰਾ ਗਿਆ, ਇੱਕ ਭਤੀਆ, ਤਿੰਨ ਦਿਓਰ ਗਏ, ਇੱਕ ਜੀ ਚੱਲ ਜੇ।
ਬਹੁਤ ਔਖਾ ਹੁੰਦਾ।
ਵੀਡੀਓ ਇੰਨੀ ਜ਼ਿਆਦਾ ਸ਼ੇਅਰ ਕਰੋ ਤਾਂ ਸ਼ਿਵ ਸੈਨਾ ਵਾਲਿਆਂ ਤੱਕ ਪਹੁੰਚ ਸਕੇ।